ਸਾਹਿਬ, ਲੈਬ ਬਾਰੇ ਜ਼ਰੂਰ ਦੱਸੋ, ਕਹਿੰਦਾ ਇੱਥੇ ਇਹ ਲੈਬ ਦੇ ਵਿੱਚ ਤਿਆਰ ਕੀ ਕੀਤਾ ਜਾ ਰਿਹਾ?
ਟਿਸ਼ੂ ਕਲਚਰ ਲੈਬ ਸੱਦਦੇ ਪਏ ਜੀ ਇਹਨੂੰ।
ਠੀਕ ਹੈ।
ਟਿਸ਼ੂ ਕਲਚਰ ਲੈਬ ਹੁੰਦੀ ਹੈ ਵੀ ਇੱਕ ਛੋਟੇ ਜਿਹੇ ਟਿਸ਼ੂ ਤੋਂ ਪਲਾਂਟ ਗਰੋ ਹੋਣਾ ਸ਼ੁਰੂ ਹੁੰਦਾ ਮੀਡੀਆ ਦੇ ਵਿੱਚ ਜੀ।
ਠੀਕ ਹੈ।
ਆਹ ਜਿਹੜੀ ਪ੍ਰੋਪਗੇਸ਼ਨ ਹੈ, ਇਹ ਨਵੀਂ ਹੈ ਜੀ, ਇਹ ਉਹ ਤੋਂ ਅਗਲਾ ਸਟੇਜ ਹੈ। ਐ ਹੈ ਜੀ, ਵੱਖਰੀਆਂ ਵੱਖਰੀਆਂ ਵੈਰਾਈਟੀਆਂ ਨੇ, ਤਕਰੀਬਨ ਦੋ ਹਜ਼ਾਰ ਟਿਊਬ ਇਸ ਵੇਲੇ ਤਿਆਰ ਹੋਈ ਹੋਈ ਹੈਗੀ ਹੈ ਇਸ ਵੇਲੇ।
ਤੇ ਯਾਨੀ ਕਿ ਇੱਥੋਂ ਕਹਿ ਸਕਦੇ ਕਿ ਆਲੂ ਦਾ ਜਨਮ ਇੱਥੋਂ ਹੁੰਦਾ, ਇਸ ਟਿਊਬ ਦੇ ਵਿੱਚੋਂ ਹੁੰਦਾ।
ਬਿਲਕੁਲ ਸਾਡੇ ਫਾਰਮ ਦੇ ਉੱਤੇ ਆਲੂ ਦਾ ਜਨਮ ਇੱਥੋਂ ਹੁੰਦਾ ਜੀ, ਅਦਰਵਾਈਜ਼ ਲੋਕੀ ਆਲੂ ਖਰੀਦ ਕੇ।
ਆਮ ਤੌਰ ਤੇ ਸੋਚਦੇ ਵੀ ਆਲੂ ਲਾਇਆ ਤੇ ਆਲੂ ਖੇਤ ਦੇ ਵਿੱਚ।
ਹਾਂ, ਸਾਡੇ ਫਾਰਮ ਦੇ ਉੱਤੇ ਅਸੀਂ ਬਾਈ ਜੀ ਉੱਨੀ ਸੌ ਬਾਹਠ ਤੋਂ ਬੜੇ ਸਾਇੰਟੀਫਿਕ ਤਰੀਕੇ ਨਾਲ ਚੱਲ ਰਹੇ ਹਾਂ।
ਠੀਕ।
ਚੁਰਾਨਵੇਂ ਦੇ ਵਿੱਚ ਸਾਡੀ ਇਹ ਲੈਬ ਸਟੈਬਲਿਸ਼ ਹੋਈ ਸੀ। ਇੰਡੀਆ ਦੀ ਪਹਿਲੀ ਪ੍ਰਾਈਵੇਟ ਲੈਬ ਸੀਗੀ ਟਿਸ਼ੂ ਕਲਚਰ ਲੈਬ। ਸੋ ਚਾਚਾ ਜੀ ਹੁਣੀ ਸਰਦਾਰ ਜੰਗ ਬਹਾਦਰ ਸਿੰਘ ਸੰਘਾ ਕੋਰਨੈਲ ਯੂਨੀਵਰਸਿਟੀ ਪੜ੍ਹ ਕੇ ਆਏ ਸੀ ਅਮਰੀਕਾ ਤੋਂ।
ਠੀਕ ਹੈ।
ਉੱਥੋਂ ਪੜ੍ਹ ਕੇ ਆ ਕੇ ਉਹਨਾਂ ਨੇ ਐਮ ਐਸ ਕਰਕੇ ਤੇ ਇੱਥੇ ਲੈਬ ਖੋਲ੍ਹੀ ਸੀ। ਪ੍ਰੋਪਗੇਸ਼ਨ ਰੂਮ ਹੋ ਗਿਆ ਜਾਂ ਕਲੀਨਿੰਗ ਵਾਲਾ ਏਰੀਆ ਹੋ ਗਿਆ, ਉਹ ਸਾਰੇ ਵਿਮਨ ਸੈਂਟਰ ਗਏ, ਸਿਰਫ ਉਹਦੇ ਵਿੱਚ ਲੜਕੀਆਂ, ਲੋਕਲ ਲੜਕੀਆਂ ਹੋਣਗੀਆਂ ਜੀ, ਉਹ 'ਚ ਬੰਦੇ ਨਹੀਂ ਹੈਗੇ।
ਆਪਾਂ